ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲਾਈਨਿੰਗ ਵਾਲੀ ਬੈਲਟ ਸਟਿਚਿੰਗ ਕਰਕੇ ਦਿਖਾਵਾਂਗੇ। ਜੇ ਅਗਰ ਆਪਣੀ ਬੈਲਟ ਤੇ ਲਾਈਨਿੰਗ ਲੱਗੀ, ਆਪਾਂ ਕਿਸ ਤਰੀਕੇ ਨਾਲ ਸਟਿਚਿੰਗ ਕਰਨੀ ਆ। ਠੀਕ ਹੈ ਜੀ, ਆਪਾਂ ਸਟਿਚਿੰਗ ਕਰਨੀ ਹੈ। ਦੇਖੋ, ਜਿਵੇਂ ਆਪਣੀ ਆ ਸਲਵਾਰ ਦੇ ਵਿੱਚ ਗੁੰਮ ਸਲਾਈਆਂ ਲਾਈਆਂ, ਦੇਖੋ ਤੁਸੀਂ, ਆਹ ਸਲਵਾਰ ਦਾ ਪੁੱਠੇ ਵਾਲਾ ਪਾਸਾ ਦੇਖੋ ਤੇ ਆਹ ਸਿੱਧੇ ਵਾਲਾ ਪਾਸਾ। ਠੀਕ ਹੈ ਜੀ, ਆਪਾਂ ਦੋਨਾਂ ਪਾਸੇ ਗੁੰਮ ਸਲਾਈਆਂ ਲਾਈਆਂ। ਸਲਾਈਆਂ ਜਿਹੜੀਆਂ ਹੋਣਗੀਆਂ ਆਪਣੀਆਂ ਇਸ ਤਰੀਕੇ ਨਾਲ ਵਿੱਚ ਹੋਣਗੀਆਂ। ਠੀਕ ਹੈ ਜੀ, ਤੇ ਇਸ ਤਰ੍ਹਾਂ ਹੀ ਸੇਮ ਆਪਾਂ ਬੈਲਟ ਦੀ ਸਿਲਾਈ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਆਪਾਂ ਗੁੰਮ ਸਲਾਈਆਂ ਬੈਲਟ ਦੀਆਂ ਕਿਸ ਤਰੀਕੇ ਨਾਲ ਲਾਉਣੀਆਂ। ਠੀਕ ਹੈ ਜੀ, ਇਹ ਦੇਖੋ ਆਪਣੇ ਕੋਲ ਬੈਲਟ ਕਟਿੰਗ ਕੀਤੀ ਹੋਈ ਆ ਤੇ ਆਹ ਜਿਹੜੀ ਹੈਗੀ ਬੈਲਟ ਦੀ ਲਾਈਨਿੰਗ ਕਟਿੰਗ ਕੀਤੀ ਹੋਈ ਆ। ਲਾਈਨਿੰਗ ਜਿਹੜੀ ਆਪਾਂ ਕਟਿੰਗ ਕਰਦੇ ਹਾਂ ਬੈਲਟ ਤੋਂ ਘੱਟ ਕਰਦੇ ਹਾਂ। ਬੈਲਟ ਆਪਣੀ ਸੱਤ ਇੰਚ ਦੀ ਕਟਿੰਗ ਕੀਤੀ ਹੋਈ ਹੈ ਜੀ, ਤੇ ਜਿਹੜੀ ਆ ਲਾਈਨਿੰਗ ਹੈ ਇਹ ਹੈਗੀ ਹੈ ਜੀ ਇਹਨਾਂ ਦੀ ਤਿੰਨ ਇੰਚ ਦੀ ਕਟਿੰਗ ਕੀਤੀ ਹੋਈ ਆ। ਆਹ ਵਾਲੀ ਚੌੜਾਈ ਤਿੰਨ ਇੰਚ ਦੀ ਆ। ਠੀਕ ਹੈ ਜੀ, ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਬੈਲਟ ਨੂੰ ਰੱਖਾਂਗੇ ਇਸ ਤਰ੍ਹਾਂ। ਦੇਖੋ ਦੇਖੋ ਸਿੱਧੇ ਨਾਲ ਸਿੱਧਾ ਹੋ ਗਿਆ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਹਾਂਜੀ, ਇਸ ਤਰੀਕੇ ਨਾਲ ਆਪਾਂ ਬੈਲਟ ਵਾਲੇ ਕੱਪੜੇ ਨੂੰ ਰੱਖ ਲਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਸੈਂਟਰ ਜਿਹੜਾ ਹੈਗਾ ਸਿੱਧਾ ਵਾਲਾ ਪਾਸਾ, ਉੱਪਰ ਹੈਗਾ ਪੁੱਠਾ ਤੇ ਥੱਲੇ ਵੀ ਪੁੱਠੇ ਵਾਲਾ ਪਾਸਾ। ਤੇ ਜਿੱਥੇ ਆਪਾਂ ਵਾਲ ਪਾਉਣੇ ਆ ਉੱਥੇ ਆਪਾਂ ਲਾਈਨਿੰਗ ਰੱਖਾਂਗੇ। ਲਾਈਨਿੰਗ ਵੀ ਜਿਹੜੀ ਹੈਗੀ ਜੀ ਡਬਲ ਆਪਣੀ, ਠੀਕ ਹੈ, ਡਬਲ ਲਾਈਨਿੰਗ ਹੈ ਤੇ ਨੇਫੇ ਵਾਲੇ ਪਾਸੇ ਨਹੀਂ ਰੱਖਣੀ ਇਹ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਲਾਈਨਿੰਗ ਦੇ ਨਾਲ ਨਾਲ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇੱਥੇ ਸਿਲਾਈ ਲਾ ਦਾਂਗੇ ਪੈਰ ਪੈਰ ਦਾ ਕੱਪੜਾ ਛੱਡ ਕੇ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧਾ ਕਰਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਦੇਖੋ ਜੀ, ਜਿਹੜੀ ਲਾਈਨਿੰਗ ਹੈਗੀ ਹੈ ਜੀ ਆਪਣੀ, ਦੇਖੋ ਗੁੰਮ ਸਿਲਾਈ ਲੱਗ ਗਈ ਆਪਣੀ ਲਾਈਨਿੰਗ ਦੀ। ਇੱਥੋਂ ਜਿਹੜਾ ਬੁੱਚ ਹੈ ਉਹ ਅੰਦਰਲੀ ਸਾਈਡ ਆ ਗਿਆ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇਹਨੂੰ ਕਰਾਂਗੇ ਇਸ ਤਰ੍ਹਾਂ। ਲਾਈਨਿੰਗ ਜਿਹੜੀ ਹੈਗੀ ਆ ਬੈਲਟ ਦੇ ਕੱਪੜੇ ਦੇ ਉੱਪਰ ਥੱਲੇ ਆ ਗਈ। ਹੁਣ ਇਸ ਤਰੀਕੇ ਨਾਲ ਇੱਕ ਲਾਈਨਿੰਗ ਦਾ ਪੀਸ ਉੱਪਰ ਆ ਗਿਆ, ਇੱਕ ਲਾਈਨਿੰਗ ਦਾ ਪੀਸ ਥੱਲੇ ਆ ਗਿਆ। ਇੱਥੇ ਵੀ ਆਪਾਂ ਪੈਰ ਪੈਰ ਦੀ ਸਿਲਾਈ ਲਾਵਾਂਗੇ ਤੇ ਜਿੰਨਾ ਆਪਾਂ ਨੇਫਾ ਰੱਖਣਾ ਉੱਥੇ ਆਪਾਂ ਨਿਸ਼ਾਨ ਲਾ ਦਿਆਂਗੇ। ਜਿੰਨੀ ਆਪਾਂ ਬੈਲਟ ਤਿਆਰ ਰੱਖਣੀ ਆ ਉੱਥੇ ਆਪਾਂ ਨਿਸ਼ਾਨ ਲਾ ਦਿਆਂਗੇ। ਬੈਲਟ ਮੈਂ ਤੇ ਰੱਖਣੀ ਤਿਆਰ ਚਾਰ ਇੰਚ ਦੀ ਤੇ ਅੱਧਾ ਇੰਚ ਆਪਣਾ ਸਿਲਾਈ ਦਾ ਹੋ ਗਿਆ। ਅੱਧਾ ਇੰਚ ਸਿਲਾਈ ਆਪਣੇ ਥੱਲੇ ਆਊਗੀ ਇੱਥੇ ਵਲਾਂ 'ਚ। ਠੀਕ ਹੈ ਜੀ, ਤੇ ਇੱਥੋਂ ਆਪਾਂ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ। ਇੱਥੋਂ ਇਸ ਤਰੀਕੇ ਨਾਲ ਡਬਲ ਸਿਲਾਈ ਕਰ ਦਿਆਂਗੇ।
ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਬੈਲਟ ਨੂੰ ਕਰ ਲਾਂਗੇ। ਜਿਹੜੀ ਆਪਣੀ ਸਿਲਾਈ ਆ, ਜਿਹੜੇ ਆਪਣਾ ਬੁੱਚ ਹੈ ਜਿੱਥੇ ਆਪਾਂ ਚਿੜੀ ਬਣਾਉਣੀ, ਉਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਠੀਕ ਹੈ ਜੀ, ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕੱਪੜਾ ਕਰਕੇ ਗੁੰਮ ਸਿਲਾਈ ਲਾ ਦਾਂਗੇ ਇੱਥੇ ਵੀ। ਦੇਖੋ ਜੀ, ਨਾਲੇ ਤਾਂ ਆਪਣੇ ਗੁੰਮ ਸਿਲਾਈ ਹੋ ਗਈ ਇੱਥੇ, ਨਾਲੇ ਆਪਣੀ ਚਿੜੀ ਬਣ ਗਈ। ਠੀਕ ਹੈ ਜੀ, ਆਪਣੀ ਚਿੜੀ ਬਣ ਗਈ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਨਿਫੇ ਨੂੰ ਫੋਲਡਿੰਗ ਕਰ ਦਾਂਗੇ ਇਸ ਤਰ੍ਹਾਂ, ਇਹ ਇਸ ਤਰੀਕੇ ਨਾਲ। ਠੀਕ ਹੈ ਜੀ, ਦੇਖੋ ਆਪਣੀ ਲਾਈਨਿੰਗ ਵੀ ਵਿੱਚ ਆ ਜੂਗੀ। ਜਿਹੜਾ ਆਪਾਂ ਨਾਲਾ ਪਾਵਾਂਗੇ ਇੱਥੇ ਨੇਫੇ ਦੇ ਵਿੱਚ, ਨਾਲ ਆਪਣਾ ਲਾਈਨਿੰਗ ਦੇ ਵਿੱਚ ਅੜਕਦਾ ਨਹੀਂਗਾ, ਇਸ ਲਈ ਆਪਾਂ ਲਾਈਨਿੰਗ ਘੱਟ ਰੱਖੀ ਆ। ਜੇ ਅਗਰ ਪੂਰੀ ਲਾਈਨਿੰਗ ਰੱਖ ਲੈਂਦੇ ਆਪਾਂ, ਜਿਹੜਾ ਆਪਾਂ ਨਾਲਾ ਪਾਉਂਦੇ ਲਾਈਨਿੰਗ ਇਸ ਤਰੀਕੇ ਨਾਲ ਵਿੱਚ ਅੜਕ ਜਾਂਦੀ, ਤੇ ਇਸ ਲਈ ਆਪਾਂ ਲਾਈਨਿੰਗ ਘੱਟ ਰੱਖੀ ਆ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਨੇਫਾ ਲੇਟ ਦਿਆਂਗੇ ਇਸ ਤਰ੍ਹਾਂ। ਤਾਂ ਡਬਲ ਸਿਲਾਈ ਕਰ ਦਿਆਂਗੇ ਤੇ ਇਸ ਤਰੀਕੇ ਨਾਲ ਆਪਾਂ ਲਾਈਨਿੰਗ ਨੂੰ ਸੈੱਟ ਕਰਦੇ ਹੋਏ, ਠੀਕ ਹੈ ਜੀ, ਤੇ ਇਸ ਤਰ੍ਹਾਂ ਆਪਾਂ ਨੇਫਾ ਲੇੜੀ ਜਾਵਾਂਗੇ ਇਸ ਤਰ੍ਹਾਂ।
ਲਓ ਜੀ, ਆਪਣੀ ਜਿਹੜੀ ਸਾਰੀ ਬੈਲਟ ਆ ਗੁੰਮ ਹੋ ਗਈ। ਦੇਖੋ ਆਪਣੀ ਦੇਖੋ ਆਪਣੀ ਬੈਲਟ ਦਾ ਬੈਕ ਵਾਲਾ ਪਾਸਾ ਆ ਗਿਆ। ਜਿਹੜੀ ਆਪਾਂ ਬੈਕ ਵਾਲੇ ਪਾਸੇ ਲਾਈ ਸੀ, ਇਹ ਵੀ ਸਿਲਾਈ ਗੁੰਮ ਹੋ ਗਈ। ਦੇਖੋ, ਕੋਈ ਵੀ ਬੁੱਚ ਨਹੀਂ ਬਾਹਰ ਨਿਕਲਦਾ। ਤੇ ਆਪਣਾ ਫਰੰਟ ਵਾਲਾ ਪਾਸਾ ਆ ਗਿਆ, ਇਹ ਵੀ ਸਾਰੀ ਸਿਲਾਈ ਆਪਣੀ ਗੁੰਮ ਹੋ ਗਈ, ਇਹਦੇ ਵਿੱਚ ਕੋਈ ਨਹੀਂ ਬੁੱਚ ਬਾਹਰ ਨਿਕਲਦਾ। ਤੁਸੀਂ ਇਸ ਤਰੀਕੇ ਨਾਲ ਲਾਈਨਿੰਗ ਵਾਲੀ ਸਲਵਾਰ ਦੀ ਬੈਲਟ ਬਣਾ ਸਕਦੇ ਆ। ਤੇ ਸੋ ਫਰੈਂਡਸ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।